ਚਲੋ, ਚਲੋ, ਸ਼ਾਬਾਸ਼।
ਟ੍ਰੈਫਿਕ ਤੁਸੀਂ ਕੰਟਰੋਲ ਕਰ ਰਹੇ ਹੋ, ਕੀ ਕਹਿਣਾ ਚਾਹੁੰਦੇ ਇਸ ਮੌਕੇ?
ਇਹਦੇ ਸਬੰਧ ਵਿੱਚ ਅਸੀਂ ਸਾਰੇ ਹੁਸ਼ਿਆਰਪੁਰ ਵਾਸੀਆਂ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਪਲੀਜ਼, ਬਾਰਿਸ਼ ਬਹੁਤ ਜ਼ਿਆਦਾ ਹੋ ਰਹੀ ਹੈ ਤੇ ਉਹਦੇ ਕਰਕੇ ਪਹਾੜੀ ਏਰੀਏ 'ਚ ਵੀ ਬਾਰਿਸ਼ ਬਹੁਤ ਹੈ, ਜਿਸ ਕਰਕੇ ਚੋਆਂ ਦੇ ਵਿੱਚ ਪਾਣੀ ਆ ਗਿਆ। ਤੇ ਪਲੀਜ਼ ਸਾਰਿਆਂ ਨੂੰ ਬੇਨਤੀ ਹੈ ਕਿ ਬਿਨਾਂ ਕੰਮ ਦੇ ਘਰੋਂ ਜਿਹੜਾ ਨਾ ਨਿਕਲਿਆ ਜਾਵੇ। ਤੇ ਛੋਟੇ ਬੱਚੇ, ਜਿਸ ਤਰ੍ਹਾਂ ਘਰੋਂ ਮੈਂ ਦੇਖਿਆ ਕਈ ਬੱਚੇ, ਛੋਟੇ ਛੋਟੇ ਬੱਚੇ ਆ ਜਿਹੜੇ ਚੋਅ ਦੇ ਵਿੱਚ ਪਾਣੀ ਦੇਖਣ ਆ ਰਹੇ ਆ। ਪਲੀਜ਼ ਪੇਰੈਂਟਸ ਅੱਗੇ ਬੇਨਤੀ ਕਿ ਛੋਟੇ ਬੱਚਿਆਂ ਨੂੰ ਇਕੱਲਿਆਂ ਨੂੰ ਨਾ ਭੇਜੋ। ਐਸਐਸਪੀ ਹੁਸ਼ਿਆਰਪੁਰ ਜੀ ਦੇ ਵੱਲੋਂ ਸਾਰੀ ਟ੍ਰੈਫਿਕ ਨੂੰ ਹੁਕਮ ਦਿੱਤਾ ਗਿਆ ਕਿ ਜਿਹੜੇ ਦੋਨੋਂ ਪੁਲ ਆ, ਉਹਦੇ ਉੱਪਰ ਜਾ ਕੇ ਟ੍ਰੈਫਿਕ ਨੂੰ ਨਿਰੰਤਰ ਚਾਲੂ ਰੱਖਣ, ਤਾਂ ਜੋ ਪਬਲਿਕ ਨੂੰ ਕੋਈ ਆਮ ਮੁਸ਼ਕਲ ਨਾ ਆਵੇ। ਸਿਰਫ ਟ੍ਰੈਫਿਕ ਸਲੋ ਚੱਲ ਰਹੀ ਹੈ, ਪਰ ਚੱਲ ਰਹੀ ਹੈ। ਪਬਲਿਕ ਅੱਗੇ ਬੇਨਤੀ ਹੈ ਕਿ ਪਲੀਜ਼ ਚੋਅ ਦੇ ਉੱਪਰ ਬਣਾ ਕੇ ਖੜੇ ਹੋ ਕੇ ਆਪਣੀ ਵੀਡੀਓ ਨਾ ਬਣਾਓ। ਛੋਟੇ ਛੋਟੇ ਬੱਚਿਆਂ ਨੂੰ ਨਾਲ ਖੜੇ ਕਰਕੇ ਲੋਕ ਵੀਡੀਓ ਬਣਾ ਰਹੇ ਆ, ਛੋਟੇ ਵਹੀਕਲ ਲਿਆ ਕੇ ਪੁਲ ਦੇ ਉੱਪਰ ਖੜੇ ਕੀਤੇ ਆ, ਜਿਹਦੇ ਕਰਕੇ ਟ੍ਰੈਫਿਕ ਜਾਮ ਦਾ ਕਾਰਨ ਬਣ ਰਿਹਾ। ਪਲੀਜ਼ ਸਾਰਿਆਂ ਨੂੰ ਬੇਨਤੀ ਹੈ ਕਿ ਪਲੀਜ਼ ਕੋਆਪਰੇਟ ਕਰੋ, ਤਾਂ ਜੋ ਆਮ ਪਬਲਿਕ ਨੂੰ ਕੋਈ ਦਿੱਕਤ ਜਿਹੜੀ ਹੈ ਨਾ ਆਵੇ ਜੀ।